ਸਾਨੂੰ ਸੀਗਾ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ। ਸੋ ਬਾਬਾ ਜੀ ਦਾ ਹੁਕਮ ਹੋਇਆ, ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ।
ਉਸ ਅਕਾਲ ਪੁਰਖ ਅੱਗੇ ਇੱਕ ਸੀਸ ਝੁਕਾਉਣ ਵਾਸਤੇ ਆਏ ਹਾਂ। ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇੱਕ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ ਤੇ ਸਵੇਰੇ ਸਾਨੂੰ ਅੰਮ੍ਰਿਤ ਵੇਲਾ ਮਹਾਰਾਜ ਜੀ ਬਖਸ਼ਦੇ ਰਹਿਣ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਪੂਰੇ ਸੰਸਾਰ ਦੇ ਵਿੱਚ ਇੱਦਾਂ ਹੀ ਪਿਆ ਭਾਈਚਾਰਾ ਬਣਾਈ ਰੱਖਣ।
ਹਾਂਜੀ, 2026 ਲਈ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਫਾਲਤੂ ਦੀਆਂ ਗੱਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਵਕਤ ਆਪਣਾ ਜ਼ਾਇਆ ਕਰਦੇ ਹਾਂ। ਦਿਨ ਬ ਦਿਨ ਹਰ ਵਕਤ ਜਿਹੜਾ ਕਹਿੰਦੇ ਨਾ ਟਾਈਮ is money, ਤੇ ਮਨੀ ਸਾਡੇ ਹੱਥਾਂ ਵਿੱਚੋਂ ਇੱਦਾਂ ਨਿਕਲਦੀ ਜਾ ਰਹੀ ਹੈ। ਕਿਉਂ ਨਹੀਂ 2026 ਨੂੰ ਆਪਣੀ ਜ਼ਿੰਦਗੀ ਦਾ ਆਪਾਂ ਬੈਸਟ ਈਅਰ ਬਣਾਈਏ, ਆਪਣੇ ਸੁਪਨਿਆਂ ਲਈ ਹੋਰ ਜ਼ਿਆਦਾ ਮਿਹਨਤ ਕਰੀਏ, ਫਾਲਤੂ ਦੀਆਂ ਗੱਲਾਂ 'ਚ ਨਾ ਪਈਏ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹੂੰਗੀ ਕਿ ਹਰ ਰੋਜ਼ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਵੀ ਅੰਮ੍ਰਿਤ ਵੇਲੇ ਤੋਂ ਕਰਨੀ ਚਾਹੀਦੀ ਹੈ। ਸੋ ਬਾਬਾ ਜੀ ਨੇ 2025 'ਚ ਇੰਨਾ ਵਧੀਆ ਗਿਫਟ ਦਿੱਤਾ ਔਰ ਕਿਉਂ ਨਾ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਸਾਨੂੰ ਬਿਲਕੁਲ ਕਰਨਾ ਚਾਹੀਦਾ। ਸੋ ਸਾਨੂੰ ਸੀਗਾ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਨਾਲ ਕਰੀਏ। ਸੋ ਬਾਬਾ ਜੀ ਦਾ ਹੁਕਮ ਹੋਇਆ, ਉਹਨਾਂ ਨੂੰ ਸੱਦਾ ਦਿੱਤਾ ਤੇ ਅਸੀਂ ਇੱਥੇ ਆ ਗਏ।
ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰੀ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਕੀ ਲੱਗਦਾ ਕਿ ਅਰਦਾਸ ਜਦੋਂ ਇੱਥੇ ਕਰੀਏ ਤਾਂ ਹਰ ਇੱਕ ਅਰਦਾਸ ਕਬੂਲ ਹੁੰਦੀ?
ਬਿਲਕੁਲ ਹੁੰਦੀ ਹੈ। ਪਹਿਲਾਂ ਮੈਂ ਇਕੱਲੀ ਆਉਂਦੀ ਹੁੰਦੀ ਸੀ ਜਾਂ ਕਦੀ ਮੂਵੀ ਦੇ ਸਿਲਸਿਲੇ 'ਚ ਆਉਣਾ ਹੁੰਦਾ ਸੀਗਾ, ਬਟ ਅੱਜ ਮੈਂ ਆਪਣੇ ਪਾਰਟਨਰ ਨਾਲ, ਡੀ ਰੰਧਾਵਾ ਜੀ ਨਾਲ ਆਈ ਹਾਂ ਅਤੇ ਬਹੁਤ ਅੱਛਾ ਲੱਗ ਰਿਹਾ। ਇਹਨਾਂ ਨਾਲ ਵਿਆਹ ਦੀ ਜਿਹੜੀ ਫਰਿਆਦ ਸੀਗੀ, ਅਰਜੀ ਵੀ ਇੱਥੇ ਲਾਈ ਸੀਗੀ। ਸੋ ਮੈਂ ਬਾਬਾ ਜੀ ਨੂੰ ਕਹਿ ਕੇ ਗਈ ਸੀ ਵੀ ਅਗਲੀ ਵਾਰੀ ਮੈਂ ਜਦੋਂ ਵੀ ਆਵਾਂਗੀ ਤਾਂ ਮਿਸਿਸ ਰੰਧਾਵਾ ਬਣ ਕੇ ਆਵਾਂ, ਅਤੇ ਮੈਂ ਵੇਟ ਕਰ ਰਹੀ ਸੀਗੀ, ਇੱਕ ਸਾਲ ਲੱਗ ਗਿਆ ਉਸ ਚੀਜ਼ ਨੂੰ, ਅਤੇ ਪਰ ਬਾਬਾ ਜੀ ਨੇ ਜਦੋਂ ਬੁਲਾਇਆ ਤਾਂ ਮਿਸਿਸ ਰੰਧਾਵਾ ਕਰਕੇ ਹੀ ਬੁਲਾਇਆ।
ਅੰਮ੍ਰਿਤ ਵੇਲੇ ਦੇ ਵੀਡੀਓਜ਼ ਤੁਸੀਂ ਬਹੁਤ ਪਾਉਂਦੇ ਸੀ, ਸੰਗਤ ਬਹੁਤ ਪਸੰਦ ਕਰਦੀ, ਲੋਕ ਪਸੰਦ ਕਰਦੇ ਸੀ, ਤਾਂ ਹੁਣ ਵਿਆਹ ਤੋਂ ਬਾਅਦ ਫਿਰ ਕੰਟੀਨਿਊ ਚੱਲ ਰਿਹਾ?
ਬਿਲਕੁਲ ਬਿਲਕੁਲ, ਰੰਧਾਵਾ ਜੀ ਬਿਲਕੁਲ ਮੈਨੂੰ ਕੰਟੀਨਿਊ ਮੈਨੂੰ ਐਨਕਰੇਜ ਕਰਦੇ ਕਿ ਨਹੀਂ, ਅੰਮ੍ਰਿਤ ਵੇਲਾ ਨਹੀਂ ਛੱਡਣਾ। ਔਰ ਅੰਮ੍ਰਿਤ ਵੇਲੇ 'ਤੇ ਮੈਨੂੰ ਲੱਗਦਾ ਅੰਮ੍ਰਿਤ ਵੇਲਾ ਇੱਕ ਐਸੀ ਚੀਜ਼ ਹੈ ਜਿਹਦਾ ਉੱਪਰੋਂ ਅਗਰ ਹੁਕਮ ਹੋ ਜਾਵੇ, ਤੁਹਾਨੂੰ ਮਿਹਰ ਹੋ ਜਾਵੇ, ਤਾਂ ਉਹਨੂੰ ਹੀ ਨਸੀਬ ਹੁੰਦਾ। ਸੋ ਮੈਨੂੰ ਲੱਗਦਾ ਕਿ ਇਹ ਹੁਕਮ ਇਹ ਉੱਪਰੋਂ ਹੀ ਪਰਮਾਤਮਾ ਦੀ ਕੋਈ ਰਹਿਮਤ ਹੋਈ ਹੈ ਜੋ ਉਹਨਾਂ ਨੇ ਅੰਮ੍ਰਿਤ ਵੇਲਾ ਬਖਸ਼ਿਆ। ਔਰ ਇਹੀ 2026 'ਚ ਕੋਸ਼ਿਸ਼ ਰਹੇਗੀ ਕਿ ਮੈਂ ਅੰਮ੍ਰਿਤ ਵੇਲਾ ਨਾ ਛੱਡਾਂ ਔਰ ਬਾਬਾ ਜੀ ਮੈਨੂੰ ਕੁਛ ਹੋਰ ਦੇਣ ਜਾਂ ਨਾ ਦੇਣ, ਅੰਮ੍ਰਿਤ ਵੇਲੇ ਦਾ ਜਾਗਣਾ ਦੇਣ। ਜਿਹਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਮਿਲ ਜਾਂਦਾ ਹੈ ਤਾਂ ਮੈਨੂੰ ਲੱਗਦਾ ਉਹਨੂੰ ਦੁਨੀਆ 'ਚ ਕਦੀ ਕੋਈ ਕਮੀ ਆਉਂਦੀ ਨਹੀਂ ਹੈ। ਹਾਂਜੀ, 2026 ਲਈ ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਫਾਲਤੂ ਦੀਆਂ ਗੱਲਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਵਕਤ ਆਪਣਾ ਜ਼ਾਇਆ ਕਰਦੇ ਹਾਂ। ਦਿਨ ਬ ਦਿਨ ਹਰ ਵਕਤ ਜਿਹੜਾ ਕਹਿੰਦੇ ਨਾ ਟਾਈਮ is money, ਤੇ ਮਨੀ ਸਾਡੇ ਹੱਥਾਂ ਵਿੱਚੋਂ ਇੱਦਾਂ ਨਿਕਲਦੀ ਜਾ ਰਹੀ ਹੈ। ਕਿਉਂ ਨਹੀਂ 2026 ਨੂੰ ਆਪਣੀ ਜ਼ਿੰਦਗੀ ਦਾ ਆਪਾਂ ਬੈਸਟ ਈਅਰ ਬਣਾਈਏ, ਆਪਣੇ ਸੁਪਨਿਆਂ ਲਈ ਹੋਰ ਜ਼ਿਆਦਾ ਮਿਹਨਤ ਕਰੀਏ, ਫਾਲਤੂ ਦੀਆਂ ਗੱਲਾਂ 'ਚ ਨਾ ਪਈਏ। ਜੋ ਚਲਾ ਗਿਆ ਉਹਨੂੰ ਜਾਣ ਦਿਓ, ਜੋ ਤੁਹਾਡੇ ਨਾਲ ਹੈ, ਤੁਹਾਡੇ ਆਪਣੇ ਹੈ, ਤੁਹਾਨੂੰ ਪਿਆਰ ਕਰਦੇ, ਤੁਹਾਨੂੰ ਮੋਟੀਵੇਟ ਕਰਦੇ, ਉਹਨਾਂ ਦਾ ਸਾਥ ਦਿਓ। ਮਾਂ ਪਿਓ ਦੀ ਇੱਜ਼ਤ ਕਰੋ, ਭੈਣ ਭਰਾਵਾਂ ਨੂੰ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ ਅਤੇ 2026 'ਚ ਆਪਣੇ ਸਾਰੇ ਸੁਪਨੇ ਪੂਰੇ ਕਰੋ।
ਉਸ ਅਕਾਲ ਪੁਰਖ ਅੱਗੇ ਇੱਕ ਸੀਸ ਝੁਕਾਉਣ ਵਾਸਤੇ ਆਏ ਹਾਂ। ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਇੱਕ ਅਸੀਂ ਗੁਰੂ ਘਰ ਦੇ ਨਾਲ ਜੁੜੇ ਰਹੀਏ ਤੇ ਸਵੇਰੇ ਸਾਨੂੰ ਅੰਮ੍ਰਿਤ ਵੇਲਾ ਮਹਾਰਾਜ ਜੀ ਬਖਸ਼ਦੇ ਰਹਿਣ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਪੂਰੇ ਸੰਸਾਰ ਦੇ ਵਿੱਚ ਇੱਦਾਂ ਹੀ ਪਿਆ ਭਾਈਚਾਰਾ ਬਣਾਈ ਰੱਖਣ।
ਗੁਰਲੀਨ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਪਾਠ ਕਰਦੇ ਨੇ, ਫਿਰ ਨਾਲ ਹੁਣ ਇੱਕ ਸਾਥ ਮਿਲ ਗਿਆ, ਤੁਸੀਂ ਵੀ ਨਾਲ ਬਿਲਕੁਲ ਸਾਥ ਦਿੰਦੇ ਹੋ?
ਹਾਂਜੀ। ਨਹੀਂ, ਡੈਫੀਨੇਟਲੀ ਮੈਂ ਵੀ ਉੱਠਦਾ ਹਾਂ। ਅਸੀਂ ਦੋਨੋਂ ਜਣੇ ਮਿਲ ਕੇ ਉੱਠਦੇ ਹਾਂ। ਕਈ ਵਾਰ ਜਦੋਂ ਇਹ ਥੋੜ੍ਹਾ ਜਿਹਾ ਸਲੋਅ ਹੋ ਜਾਂਦੇ ਤਾਂ ਇਹ ਮੈਨੂੰ ਮੋਟੀਵੇਟ ਕਰਦੇ, ਮੈਂ ਇਹਨਾਂ ਨੂੰ ਮੋਟੀਵੇਟ ਕਰਕੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਸਵੇਰੇ ਉੱਠ ਕੇ ਪਾਠ ਕਰਕੇ ਗੁਰੂ ਘਰ ਦੇ ਵਿੱਚ ਆਪਣੇ ਘਰੇ ਬੈਠ ਕੇ ਤੇ ਪਾਠ ਕੀਤਾ ਜਾਵੇ।
ਸੋ ਅੱਜ ਨਵੇਂ ਸਾਲ ਦੀ ਸ਼ੁਰੂਆਤ ਲਈ ਤੁਸੀਂ ਕਪਲ ਬਣ ਕੇ ਇੱਥੇ ਪਹੁੰਚੇ ਹੋ, ਕਪਲ ਬਣੇ ਹੋ ਔਰ ਕਾਫੀ ਜਿਹੜੀ ਸੰਗਤ ਤੁਹਾਨੂੰ ਦੇਖ ਰਹੀ ਹੈ।
ਸਾਡੀ ਇਹੀ ਤਮੰਨਾ ਸੀ ਕਿ ਅਸੀਂ ਨਵਾਂ ਸਾਲ ਗੁਰੂ ਘਰ ਦੇ ਨਾਲ ਜਾ ਕੇ ਉੱਥੇ ਸ਼ੁਰੂਆਤ ਕਰੀਏ ਸਾਡੇ ਨਵੇਂ ਸਾਲ ਦੀ, ਅਤੇ ਉਹ ਮਹਾਰਾਜ ਜੀ ਨੇ ਸੁਣੀ ਆ ਤਾਂ ਸਾਨੂੰ ਇੱਥੇ ਲੈ ਕੇ ਆਏ ਆ, ਤਾਂ ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।